ਬਹੁਤ ਤਗੜਾ ਮੈਚ ਫਾਈਨਲ ਖੇਡ ਮੈਦਾਨ ਦੇ ਅੰਦਰ ਕਿ ਛੇਣੀਆਂ ਮਾਵਾਂ ਦੇ ਸ਼ੇਰ ਜਵਾਨਾਂ ਦੀ ਗੱਲ ਹੋਣੀ ਹੈ ਖੇਡ ਮੈਦਾਨ ਦੇ ਵਿੱਚ। ਬਹੁਤ ਤਗੜਾ ਜੋ ਮੈਚ ਹੈ ਖੇਡ ਮੈਦਾਨ ਦੇ ਵਿੱਚ ਫਾਈਨਲ ਹੋਵੇਗਾ। 31,000 ਰੁਪਇਆ ਚੰਦਰ ਸ਼ੇਖਰ ਜੀ ਯੂਕੇ ਵਾਲੇ ਦੇਣਗੇ ਜੇਤੂ ਟੀਮ ਨੂੰ। 21,000 ਰੁਪਇਆ ਰਜਿੰਦਰ ਭਾਰਦਵਾਜ ਜੀ USA ਵਾਲਿਆਂ ਵੱਲੋਂ ਸਪਾਂਸਰ ਕੀਤਾ ਗਿਆ ਦੂਸਰਾ ਇਨਾਮ। ਤੇ ਸਾਡੇ ਜਥੇਦਾਰ ਮਲਕੀਤ ਸਿੰਘ ਜੀ ਦੌਲਤਪੁਰ ਵਾਲੇ, ਜਿਨ੍ਹਾਂ ਵੱਲੋਂ ਬੈਸਟ ਰੇਡਰ ਤੇ ਜਾਫੀ ਨੂੰ LCDਆਂ ਦਿੱਤੀਆਂ ਜਾ ਰਹੀਆਂ ਨੇ, ਧੰਨਵਾਦ ਹੈ। ਸੋ ਫਾਈਨਲ ਮੈਚ ਦੀ ਗੱਲ ਹੋਵੇਗੀ ਖੇਡ ਮੈਦਾਨ ਦੇ ਅੰਦਰ। ਆਓ ਆ ਗਿਆ ਵਿੱਚ ਮੈਦਾਨ ਦੇ, ਦੇਖੋ ਗੱਭਰੂ ਦੂਲੇ ਸ਼ੇਰ। ਇੱਕ ਪਾਸੇ ਫੌਜੀ ਸ਼ਾਮ 84 ਕਬੱਡੀਆਂ ਪਾਵੇਗਾ ਸਾਬੀ ਤੇ ਬੱਲੂ ਜੀ USA ਵਾਲੇ ਐਲਾਨ ਕਰਦੇ ਵੀ 1000 ਰੁਪਇਆ ਤਿੰਨ ਰੇਡਾਂ ਦੇ ਉੱਪਰ ਹੋਵੇਗਾ। ਦੂਸਰੇ ਪਾਸੇ ਮੁੰਨੇ ਦੀਆਂ ਕਬੱਡੀਆਂ ਪੈਣੀਆਂ ਨੇ, ਉਹਦੇ ਵਾਸਤੇ ਵੀ 1000 ਰੁਪਇਆ, ਤਿੰਨ ਤਿੰਨ ਰੇਡਾਂ ਪੈਣਗੀਆਂ, 1-1000 ਰੁਪਏ ਦੇ ਮਾਨ ਸਨਮਾਨ ਐਲਾਨ ਹੋ ਗਏ ਨੇ। ਬਹੁਤ ਤਗੜਾ ਮੈਚ ਹੋਵੇਗਾ ਮੈਦਾਨ ਦੇ ਅੰਦਰ। ਗੱਭਰੂ ਪੁੱਤ ਪੰਜਾਬੀਆਂ ਦੇ, ਜਿਨ੍ਹਾਂ ਦੇ ਜੁੱਸਿਆਂ ਦੇ ਵਿੱਚ ਜਾਨ, ਗੱਜ ਗੱਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ, ਇਹ ਅੰਬਰੀ ਗੁੱਡੀ ਚਾੜ੍ਹਦੇ ਟਾਕੀ ਲਾਉਂਦੇ ਵਿੱਚ ਅਸਮਾਨ, ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਵੇ ਦਾ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਯਾਰ ਦੇਸ਼ ਕੌਮ ਦੀ ਸ਼ਾਨ। ਕਿ ਬਗਾਨਿਆਂ ਦੇ ਨਾਲ ਪੇਚਾ ਪਾਉਣਾ ਕਿਹੜਾ ਸੌਖਾ ਏ, ਜੱਗ ਤੇ ਪਲੇਅਰ ਕਹਾਉਣਾ ਕਿਹੜਾ ਸੌਖਾ ਏ, ਸਿੱਖਣੇ ਪੈਂਦੇ ਨੇ ਉਸਤਾਦਾਂ ਕੋਲੋਂ ਗੁਣ, ਨਾਲੇ ਖਾਣ ਲਈ ਵੀ ਤਕੜੀ ਗਜਾ ਚਾਹੀਦੀ, ਜੱਗ ਉੱਤੇ ਹੋਵੇ ਜੇ ਖੇਡਣੀ ਕਬੱਡੀ, ਦਿਲ ਤਕੜਾ ਤੇ ਤਾਕਤ ਅਥਾਹ ਚਾਹੀਦੀ। ਹਾਂਜੀ ਹਾਂਜੀ ਪਾਲ ਜੀ, ਲਾਈਨ ਅਪ ਕਰੋ ਜੀ। ਭਾਈ ਸਾਹਿਬ ਕਹਿੰਦੇ ਟੀਮਾਂ ਲਾਈਨ ਅਪ ਕਰੋ। ਠੀਕ ਹੈ ਜੀ। ਭਾਈ ਸਾਹਿਬ ਕਹਿੰਦੇ ਵੀ ਸਟੇਜ ਦੇ ਉੱਪਰ ਅਸੀਂ ਬੇਨਤੀ ਕਰਾਂਗੇ ਵੀ ਜਿੰਨੀਆਂ ਵੀ ਮਹੱਤਵ ਸ਼ਖਸੀਅਤਾਂ ਸੁਸ਼ੋਭਿਤ ਨੇ, ਸਾਰਿਆਂ ਨੂੰ ਪਿਆਰ ਦੇ ਨਾਲ ਬੇਨਤੀ ਹੈ ਕਿ ਮਿਹਰਬਾਨੀ ਕਰਕੇ 2 ਮਿੰਟ ਵਾਸਤੇ ਆਪਾਂ ਗਰਾਊਂਡ ਦੇ ਵਿੱਚ ਆਈਏ, ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਹੋਵੇਗੀ, ਉਸ ਤੋਂ ਬਾਅਦ ਇਹ ਮੈਚ ਦੀ ਸ਼ੁਰੂਆਤ ਹੋਵੇਗੀ। ਸੋ ਮੁੱਖ ਸਟੇਜ ਦੇ ਉੱਪਰ ਸਾਰੀਆਂ ਨਾਮੀ ਸ਼ਖਸੀਅਤਾਂ ਨੇ, ਸਾਰਿਆਂ ਨੂੰ ਬੇਨਤੀ ਹੈ ਮੈਦਾਨ ਦੇ ਵਿੱਚ ਆਉਣ। ਠੀਕ ਹੈ ਜੀ, ਠੀਕ ਹੈ। ਸਾਡੇ ਜਰਨੈਲ ਸਿੰਘ ਜੀ ਬਾਜਵਾ ਸਾਹਿਬ ਕਲਗੀਧਰ ਸਪੋਰਟਸ ਕਲੱਬ ਦੇ ਪ੍ਰਧਾਨ ਭਲਾਣੇ ਪਿੰਡ ਵਾਲੇ ਲਾਈਵ ਤੱਕ ਰਹੇ ਨੇ kabaddi365.com ਦੇ ਉੱਪਰ। ਜਰਨੈਲ ਸਿੰਘ ਜੀ ਬਾਜਵਾ ਸਾਹਿਬ ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ, ਜੋ ਵਿਦੇਸ਼ਾਂ ਦੇ ਵਿੱਚ ਬੈਠ ਕੇ ਅੱਜ ਇਸ ਕਬੱਡੀ ਕੱਪ ਨੂੰ ਲਾਈਵ ਤੱਕ ਰਹੇ ਨੇ।
ਹਾਂਜੀ, ਲਾਈਨ ਅਪ ਕਰ ਦਿਓ ਜੀ ਟੀਮਾਂ ਨੂੰ। ਭਾਈ ਸਾਹਿਬ, ਤੁਸੀਂ ਆਪ ਆਓ ਮਿਹਰਬਾਨੀ ਕਰਕੇ ਸਟੇਜ ਦੇ ਉੱਪਰ, ਜਿੰਨੀਆਂ ਵੀ ਮੋਹਤਬਰ ਸ਼ਖਸੀਅਤਾਂ ਉਹਨਾਂ ਨੂੰ ਨਾਲ ਲੈ ਕੇ ਆਓ। ਪਾਣੀ ਮੈਦਾਨ ਦੇ ਵਿੱਚ ਪਹੁੰਚਦਾ ਕਰ ਦਿਓ। ਠੀਕ ਹੈ ਜੀ, ਠੀਕ ਹੈ। ਹਾਂਜੀ, ਪੁਰ ਹੀਰਾ। ਬਹੁਤ ਤਗੜਾ ਮੈਚ। ਮਲਕੀਤ ਸਿੰਘ ਜੀ ਜਥੇਦਾਰ ਸਾਹਿਬ, ਭਗਵੰਤ ਸਿੰਘ ਜੀ ਡਾਇਰੈਕਟਰ ਸਾਹਿਬ, ਭਾਈ ਸਾਹਿਬ ਕਹਿੰਦੇ ਵੀ ਆਓ ਮੈਦਾਨ ਦੇ ਅੰਦਰ, ਮੇਰੇ ਅੱਗੇ ਆਓ ਮੈਦਾਨ ਦੇ ਅੰਦਰ ਸਾਡੇ ਭਗਵੰਤ ਸਿੰਘ ਜੀ ਡਾਇਰੈਕਟਰ ਤੇ ਮਲਕੀਤ ਸਿੰਘ ਜੀ ਜਥੇਦਾਰ ਸਾਹਿਬ। ਔਰ ਮੈਦਾਨ ਦੇ ਅੰਦਰ ਪਵਨ ਕੁਮਾਰ ਟੀਨੂ ਜੀ, ਮੁੱਖ ਪਾਰਲੀਮੈਂਟ ਸਕੱਤਰ ਪੰਜਾਬ ਸਰਕਾਰ, ਐਮਐਲਏ ਹਲਕਾ Adampur. ਮਾਣ ਹੈ, ਕਿਆ ਬਾਤ ਹੈ ਕਿ ਜੱਗ ਜੋੜੀਆਂ ਥੋੜੀਆਂ ਤੇ ਨਰੜ ਬਥੇਰੇ। ਕਹਿੰਦੇ ਵੀ ਮਲਕੀਤ ਸਿੰਘ ਦੌਲਤਪੁਰ ਦੀ ਤੇ ਪਵਨ ਕੁਮਾਰ ਟੀਨੂ ਦੀ ਜਿਹੜੀ ਜੋੜੀ ਹੈ, ਮੈਂ ਅਕਸਰ ਗੱਲ ਕਰਦਾ ਕਿ ਨੌਜਵਾਨੋ, ਜੇਕਰ ਹਲਕੇ ਦੇ ਵਿੱਚ ਗੱਲ ਕੀਤੀ ਜਾਵੇ ਤੇ ਸਾਡੇ ਮਲਕੀਤ ਸਿੰਘ ਜੀ ਦੌਲਤਪੁਰ ਵਾਲਿਆਂ ਦਾ ਨਾਮ ਜਿਹੜਾ ਬੜੇ ਪਿਆਰ ਦੇ ਨਾਲ ਲਿਆ ਜਾਂਦਾ ਹੈ, ਸੋ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਸ ਦਿਆਲ ਜੱਸ ਜੀ, ਜਸ ਦਿਆਲ ਜੀ, ਤੁਸੀਂ ਵੀ ਪੁੱਜੇ ਹੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਭੋਗਪੁਰ ਤੋਂ, ਬਹੁਤ ਬਹੁਤ ਧੰਨਵਾਦ। ਸਾਡੇ ਜਸ ਦਿਆਲ ਜੱਸ ਜੀ ਪੁੱਜੇ ਨੇ, ਉਹਨਾਂ ਦਾ ਵੀ ਧੰਨਵਾਦ। ਬਹੁਤ ਤਗੜਾ ਮੈਚ ਫਾਈਨਲ ਮੈਦਾਨ ਦੇ ਅੰਦਰ। ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ NRI ਵੀਰ kabaddi365.com ਰਾਹੀਂ ਅੱਜ ਦੇ ਇਸ ਖੇਡ ਮੇਲੇ ਨੂੰ ਤੱਕ ਰਹੇ ਨੇ। ਹਾਂਜੀ, ਗਰੇਵਾਲ ਸਪੋਰਟਸ ਕਲੱਬ ਦੇ ਜਿਹੜੇ ਵੇਟਰ ਨੇ ਜੀ, ਵੇਟਰ ਸਾਥੀਆਂ ਨੂੰ ਬੇਨਤੀ ਹੈ ਉਹ ਫੁੱਲ ਲੈ ਕੇ ਆਓ ਮੈਦਾਨ ਦੇ ਅੰਦਰ। ਗਰੇਵਾਲ ਸਾਹਿਬ ਉਹਨਾਂ ਨੂੰ ਯਾਦ ਕਰ ਰਹੇ ਨੇ। ਫੁੱਲਾਂ ਦੇ ਹਾਰ ਲੈ ਕੇ ਆਓ ਜਲਦੀ ਵੇਟਰ ਸਾਥੀ, ਫੁੱਲਾਂ ਦੇ ਹਾਰ ਲੈ ਕੇ ਆਓ ਸਾਡੇ ਵੇਟਰ ਗਰੇਵਾਲ ਸਪੋਰਟਸ ਕਲੱਬ ਨੂੰ ਇਹ ਬੇਨਤੀ ਹੈ ਜੀ। ਇਧਰਲੇ ਪਾਸੇ ਜਾਣ ਪਹਿਚਾਨ ਖੇਡ ਮੈਦਾਨ ਦੇ ਅੰਦਰ ਹੁੰਦੀ ਹੋਈ ਫਾਈਨਲ ਮੈਚ ਬਹੁਤ ਤਗੜਾ। ਹਾਂਜੀ ਬਲਜੀਤ ਸਿੰਘ ਜੀ, ਕਿਆ ਬਾਤ ਹੈ, ਸਾਡਾ ਵੀਰ ਬਲਜੀਤ, ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ, ਜੀ ਆਇਆਂ ਨੂੰ। ਹਾਂਜੀ, ਪਵਨ ਕੁਮਾਰ ਟੀਨੂ ਜੀ ਦਾ ਪਿਆਰ ਸਤਿਕਾਰ ਮਾਣ ਜਿਹੜਾ ਗਰੇਵਾਲ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ, ਧੰਨਵਾਦ ਹੈ ਜੀ। ਮੈਂ ਸਪੋਰਟਸ ਕਲੱਬ Adampur ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜਗੀਰ ਸਿੰਘ ਜੀ ਵਾਹੀ ਪ੍ਰਧਾਨ ਅੱਜ ਮਾਣ ਤੇ ਫਕਰ ਮਹਿਸੂਸ ਕਰਦੇ ਹੋਏ ਕਿ ਜਥੇਦਾਰ ਮਲਕੀਤ ਸਿੰਘ ਹੁਣਾਂ ਨੇ ਬਹੁਤ ਮਾਣ ਬਖਸ਼ਿਆ ਔਰ ਸਾਡੇ ਸਤਿਕਾਰਯੋਗ ਮੇਜਰ ਸਿੰਘ ਜੀ ਚੇਅਰਮੈਨ ਸਾਹਿਬ, ਗੁਰਦਿਆਲ ਸਿੰਘ ਜੀ ਚੇਅਰਮੈਨ ਸਾਹਿਬ ਔਰ ਭਗਵਾਨ ਹਾਂਜੀ, ਕਬੱਡੀ ਦੇ ਖਿਡਾਰੀ ਆ ਜਾਓ ਜੀ, ਮੋਹਰਲੇ ਪਾਸੇ ਕੀ ਯਾਦਗਾਰੀ ਤਸਵੀਰ ਹੋਣੀ, ਆ ਜਾਓ। ਗਰੁੱਪ ਫੋਟੋ ਹੋਣੀ ਜੀ। ਕਬੱਡੀ ਦੇ ਸਾਰੇ ਖਿਡਾਰੀ ਇਧਰਲੇ ਪਾਸੇ ਆ ਜਾਓ ਜੀ, ਮਿਹਰਬਾਨੀ ਕਰਕੇ। ਸਾਰੇ ਖਿਡਾਰੀ ਆ ਜਾਓ, ਮਿਹਰਬਾਨੀ ਹੈ, ਜਲਦੀ ਆ ਜਾਓ। ਬਹੁਤ ਬਹੁਤ ਧੰਨਵਾਦ। ਕਿ ਜ਼ਿਲ੍ਹੇ Jalandhar ਦਾ ਪਿੰਡ ਹੈ ਦੌਲਤਪੁਰ, ਜਿਹਦਾ ਵਿੱਚ ਗਰਾਊਂਡਾਂ ਦੇ ਨਾਮ ਚੱਲਦਾ। ਇਸ ਪਿੰਡ ਦੇ ਜਥੇਦਾਰ ਮਲਕੀਤ ਸਿੰਘ ਤੇ ਡਾਇਰੈਕਟਰ ਭਗਵੰਤ ਸਿੰਘ ਦੀ ਯਾਰੀ ਦੀ ਸਿਫਤ ਹੈ ਸਾਰਾ ਜਹਾਨ ਕਰਦਾ। ਲਾਗੇ ਪਿੰਡ ਹੈ ਸੰਘਵਾਲ ਗਦਰੀ ਬਾਬਿਆਂ ਦਾ, ਜਿੱਥੋਂ ਦਾ ਸਰਪੰਚ ਨੋਨੀ ਤੇ ਸੁੱਖਾ ਇਹਨਾਂ ਦੇ ਨਾਲ ਚੱਲਦਾ। ਕਿ ਅਮਨ ਢੀਂਡਸਾ ਤੇ ਪੰਮ ਢੀਂਡਸਾ ਹੁਣਾਂ ਦੇ ਟਰਾਲੇ ਚੱਲਦੇ ਕੈਨੇਡਾ ਅੰਦਰ, ਕਿ ਜਗਜੀਤ ਜੀਤਾ ਤੇ ਸੋਨਾ ਹੋਠੀ ਪਰਵਾਹ ਨਾ ਕਰਦੇ ਕਿਸੇ ਗੱਲ ਦਾ, ਇਹ ਪਰਵਾਹ ਨਹੀਂ ਕਰਦੇ ਜਦੋਂ ਮੈਦਾਨਾਂ ਦੇ ਵਿੱਚ ਉਤਰਦੇ ਆ। ਸੋ ਮੈਂ ਜਥੇਦਾਰ ਮਲਕੀਤ ਸਿੰਘ ਉਹਨਾਂ ਦਾ, ਸਾਡੇ ਢਿੱਲੋਂ ਸਾਹਿਬ ਸਰਪੰਚ ਸਾਹਿਬ ਨੰਗਲ ਸਰਾਲੇ ਤੋਂ ਪੁੱਜੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਵੱਡੀ ਦੇਣ। ਔਰ ਸ਼੍ਰੀ ਪਵਨ ਕੁਮਾਰ ਟੀਨੂ ਜੀ ਮੁੱਖ ਪਾਰਲੀਮਾਨੀ ਸਕੱਤਰ ਸਾਡੇ ਦਰਮਿਆਨ ਨੇ, ਸਾਡੇ ਮੁੱਖ ਮਹਿਮਾਨ ਨੇ, ਉਹਨਾਂ ਦਾ ਧੰਨਵਾਦ ਹੈ, ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਉਹਨਾਂ ਦਾ ਇੱਥੇ ਪਹੁੰਚਣ ਤੇ। ਸੋ ਇੱਕ ਵਾਰ ਫਿਰ ਸ਼੍ਰੀ ਪਵਨ ਕੁਮਾਰ ਟੀਨੂ ਜੀ ਦਾ ਧੰਨਵਾਦ ਹੈ ਇੱਥੇ ਪਹੁੰਚਣ ਤੇ, ਜੀ ਆਇਆਂ ਨੂੰ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ। ਹਾਂਜੀ ਭਾਈ ਸਾਹਿਬ, ਸ਼ੁਰੂ ਕਰੀਏ ਮੈਚ। ਹਾਂਜੀ, ਮਾਨ ਸਨਮਾਨ ਹੋਵੇਗਾ ਪਵਨ ਕੁਮਾਰ ਟੀਨੂ ਜੀ ਦਾ, ਚੇਅਰਮੈਨ ਸਾਹਿਬ ਸਾਡੇ ਰਜਿੰਦਰ ਭਾਰਦਵਾਜ ਜੀ, ਚੰਦਰ ਸ਼ੇਖਰ ਜੀ ਚੇਅਰਮੈਨ ਸਾਹਿਬ ਔਰ ਮਲਕੀਤ ਸਿੰਘ ਜੀ ਦੌਲਤਪੁਰ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕਰਨਗੇ। ਸੋ ਨਾਲ ਦੀ ਨਾਲ ਇਧਰਲੇ ਪਾਸੇ ਮੈਚ ਦੀ ਸ਼ੁਰੂਆਤ ਹੋਵੇਗੀ। ਬਹੁਤ ਤਗੜਾ ਮੈਚ ਖੇਡ ਮੈਦਾਨ ਦੇ ਅੰਦਰ, ਫੌਜੀ ਦੀਆਂ ਤਿੰਨ ਰੇਡਾਂ ਤੇ 1000 ਰੁਪਏ ਪੰਜਾਬੀ ਬ੍ਰਦਰ ਸਪੋਰਟਸ ਕਲੱਬ ਵੱਲੋਂ। ਪਾਓ ਵੀ ਕਬੱਡੀ, ਕਿਹੜਾ ਖਿਡਾਰੀ ਪਹਿਲੀ ਰੇਡ ਪਾਵੇਗਾ? ਦਰਸ਼ਕ ਉਤਾਵਲੇ ਨੇ ਇਸ ਫਾਈਨਲ ਮੈਚ ਨੂੰ ਦੇਖਣ ਵਾਸਤੇ। ਬਹੁਤ ਤਗੜਾ ਮੈਚ, ਕੁੰਡੀਆਂ ਦੇ ਸਿੰਗ ਫਸਣ ਦੀ ਗੱਲ ਇਸ ਮੈਦਾਨ ਦੇ ਅੰਦਰ ਹੈ ਕਿ ਬੱਲੇ ਉਹ ਸ਼ੇਰ ਜਵਾਨਾ ਤੂੰ ਖੇਡੀ ਜਾ ਵਿੱਚ ਮੈਦਾਨਾਂ, ਕਿ ਬੱਲੇ ਉਹ ਸ਼ੇਰ ਜਵਾਨਾ ਤੂੰ ਖੇਡੀ ਜਾ ਵਿੱਚ ਮੈਦਾਨਾਂ। ਬਹੁਤ ਤਗੜਾ ਫਾਈਨਲ ਮੈਚ, 31,000 ਰੁਪਏ ਚੰਦਰ ਸ਼ੇਖਰ ਯੂਕੇ ਉਹਨਾਂ ਵੱਲੋਂ ਦਿੱਤਾ ਜਾਣਾ ਤੇ ਰਜਿੰਦਰ ਭਾਰਦਵਾਜ ਜੀ USA ਉਹਨਾਂ ਵੱਲੋਂ ਦੂਸਰਾ ਇਨਾਮ ਦਿੱਤਾ ਜਾਣਾ। ਮਲਕੀਤ ਸਿੰਘ ਜੀ ਦੌਲਤਪੁਰ ਵਾਲਿਆਂ ਵੱਲੋਂ ਬੈਸਟ ਰੇਡਰ ਤੇ ਜਾਫੀ ਨੂੰ ਐਲਸੀਡੀਆਂ। ਇਧਰਲੇ ਪਾਸੇ ਆਪਾਂ ਮੈਚ ਦੀ ਸ਼ੁਰੂਆਤ ਕਰੀਏ। ਕੁਲਪ੍ਰੀਤ ਸਮਰਾ ਖੇਡ ਮੈਦਾਨ ਦੇ ਅੰਦਰ, ਸਰਦਾਰ ਜਰਨੈਲ ਸਿੰਘ ਨੂੰ ਮਾਣ ਹੈ। ਆਓ ਕਬੱਡੀ ਪੈ ਚੁੱਕੀ ਖੇਡ ਮੈਦਾਨ ਦੇ ਵਿੱਚ, ਇੱਕ ਪਾਸੇ ਪਿਪਲੀ ਆਖਦੇ ਪਿਆਰ ਦੇ ਨਾਲ, ਦੂਸਰੇ ਪਾਸੇ ਬਿੱਟੂ, ਆਓ ਜੱਗਾ ਤੇ ਨਾਲ ਬਿੰਦੂ, ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਕੌਣ ਡੱਕ ਪਾਉਂਦਾ ਇਸ ਖਿਡਾਰੀ ਨੂੰ? ਕਿ ਡੌਲਿਆਂ 'ਚ ਜਾਨ ਚਾਹੀਦੀ, ਔਖਾ ਹੁੰਦਾ ਜਾਫੀਆਂ ਤੇ ਟੱਚ ਮਾਰਨਾ। ਬਿੰਦੂ ਬਿੰਦੂ ਕਰਦਾ ਕਮਾਲ ਖੇਡ ਮੈਦਾਨ ਦੇ ਅੰਦਰ, ਬੱਲੇ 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 ਹੁੰਦੀ ਹੋਈ। ਆਓ ਗਰੇਵਾਲ ਭਾਜੀ ਕਹਿੰਦੇ ਨੇ ਸਾਡੇ ਵੱਲੋਂ ਸਪਾਂਸਰ ਟੀਮ ਹੈ, 500 ਰੁਪਈਆ ਜਿਹੜਾ ਇਹ ਬਿੰਦੂ ਵਾਸਤੇ ਮਾਨ ਸਨਮਾਨ ਹੈ।
ਬਹੁਤ ਤਗੜਾ ਜੱਫਾ। ਚੱਲ ਵੀ ਮੁੰਨਿਆ, ਪਹਿਲੀ ਕਬੱਡੀ ਹੈ। ਤਿੰਨ ਰੇਡਾਂ ਦੇ ਉੱਪਰ 1000। ਉਧਰਲੇ ਪਾਸੇ ਕਹਿੰਦੇ ਵੀ ਪਹਿਲੀ ਕਬੱਡੀ ਸਲਾਮੋ ਜੱਫਾ ਲਾਉਂਦਾ 1000, 1000, ਪਰ ਉਧਰਲੇ ਪਾਸੇ ਬੱਲੇ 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 ਬੱਲੇ, ਖੇਡ ਮੈਦਾਨ ਦੇ ਵਿੱਚ ਹੁੰਦੀ ਹੋਈ ਸਲਾਮਦੀਨ ਮੁੰਨਾ ਉਧਰਲੇ ਪਾਸੇ, ਪਰ ਨੰਬਰ ਰੇਡਰ ਦਾ ਹੋ ਗਿਆ। ਵਾਹ, ਇਹ ਫੜਨੇ ਸੌਖੇ ਨਹੀਂ। ਮੁੰਨਾ ਆਪਣੀ ਟੀਮ ਵਾਸਤੇ ਨੰਬਰ ਜੋੜਦਾ ਹੋਇਆ ਬੱਲੇ ਬੱਲੇ ਖੇਡ ਮੈਦਾਨ ਦੇ ਅੰਦਰ ਹੈ। ਉਧਰਲੇ ਪਾਸੇ ਹੁਣ ਦੇਖਾਂਗੇ ਵੀ ਬੱਚੀ ਕਬੱਡੀ ਪਾਉਂਦਾ ਹੋਇਆ। ਚੱਲ ਵੀ ਬਿੱਟੂ ਕਰ ਕਮਾਲ ਨੌਜਵਾਨਾ। ਉਧਰਲੇ ਪਾਸੇ ਬਿੰਦੂ ਫਿਰ ਕਰੂ ਕਮਾਲ। ਜੱਗਾ ਕਰਦਾ 2 ਨੰਬਰ ਤੋਂ ਕਮਾਲ ਖੇਡ ਮੈਦਾਨ ਦੇ ਅੰਦਰ। ਉਧਰਲੇ ਪਾਸੇ ਪਿਪਲੀ ਆ, ਪਰ ਬਿੰਦੂ ਨੇ ਫਿਰ ਕੋਸ਼ਿਸ਼ ਕੀਤੀ ਹੋਈ, ਪਰ ਉਧਰਲੇ ਪਾਸੇ ਉਹ ਬੱਚੀ ਫਿਰ ਦੇਖਾਂਗੇ ਆਪਣੀ ਟੀਮ ਵਾਸਤੇ ਨੰਬਰ ਜੋੜਦਾ। ਬੱਚੀ ਆਪਣੀ ਟੀਮ ਵਾਸਤੇ ਨੰਬਰ। ਬਹੁਤ ਸੋਹਣਾ ਮੈਚ ਖੇਡ ਮੈਦਾਨ ਦੇ ਵਿੱਚ ਚੱਲਦਾ ਹੋਇਆ। ਔਰ ਮਲਕੀਤ ਸਿੰਘ ਜੀ ਦੌਲਤਪੁਰ ਕਹਿੰਦੇ ਵੀ ਜੱਗੇ ਨੇ ਪਹਿਲਾਂ ਜੱਫਾ, ਬਿੰਦੂ ਨੇ ਜੱਫਾ ਲਾਇਆ, ਉਹਨੂੰ 500 ਦਿਆਂਗੇ ਮਾਨ ਸਨਮਾਨ, 500 ਦਿੱਤਾ ਜਾਊਗਾ। ਇਧਰਲੇ ਪਾਸੇ ਹੁਣ ਜੋਤੀ ਦੀ ਕਬੱਡੀ ਹੈ। ਚੱਲ ਵੀ ਚੰਨਿਆ, ਚੱਲ ਵੀ ਫਰਿਆਦ, ਚੱਲ ਵੀ ਮਨਪ੍ਰੀਤ, ਪਰ ਇਧਰਲੇ ਪਾਸੇ ਚੰਨਾ ਕਰਦਾ ਕੋਸ਼ਿਸ਼, ਗੁੱਟ ਫੜਿਆ ਹੋਇਆ ਕਿ ਵੈਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਗ ਦੀ ਸਮਝ ਨਾ ਕੋਈ। ਵਾਹ ਓਏ ਹੋਏ, ਹਾਏ ਓਏ ਕਿਸਮਤ ਦਿਆ ਬਲੀਆ, ਰਿੱਝੀ ਖੀਰ ਤੇ ਬਣ ਗਿਆ ਦਲੀਆ। ਹਾਏ ਓਏ ਕਿਸਮਤ ਦਿਆ ਬਲੀਆ। ਜੋਤੀ ਕਹਿੰਦਾ ਵੇ ਰਾਹ ਭੁੱਲ ਗਈ ਮੋੜ ਤੇ ਆ ਕੇ ਲੰਮੀ ਸੀਟੀ ਮਾਰ ਮਿੱਤਰਾ। ਚੂਨਾ ਪਾ ਦਿਓ, ਕਹਿੰਦੇ ਵੀ ਚੂਨਾ ਪਾ ਦਿਓ। ਫੌਜੀ ਸ਼ਾਮ 84 ਵਾਲਾ ਪਹਿਲੀ ਕਬੱਡੀ, ਉਧਰਲੇ ਪਾਸੇ ਜੱਗਾ 1000 ਸਾਬੀ ਤੇ ਬੱਲੂ ਦੇਣਗੇ ਇਸ ਨੌਜਵਾਨ ਦੀਆਂ ਤਿੰਨ ਰੇਡਾਂ ਦੇ ਉੱਪਰ। ਮੁੰਨੇ ਦੀ ਦੂਸਰੀ ਕਬੱਡੀ ਹੈ। ਆਓ ਮੁੰਨਾ ਖੋਜੇਵਾਲ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਅੰਦਰ। ਇੱਕ ਪਾਸੇ ਚੰਨਾ, ਦੂਸਰੇ ਪਾਸੇ ਫਰਿਆਦ, ਮਨਪ੍ਰੀਤ ਭੇਟਾਂ ਵਾਲਾ ਤੇ ਸ਼ਾਮ 84 ਵਾਲਾ ਸਲਾਮੋ। ਉਧਰਲੇ ਪਾਸੇ ਚੰਨਾ ਕਹਿੰਦਾ ਵੀ ਮੈਂ ਕਰਦਾ ਦੋ ਹੱਥ, ਪਰ ਆਓ ਦੇਖਾਂਗੇ ਵੀ ਮੁੰਨਾ ਆਪਣੀ ਟੀਮ ਵਾਸਤੇ ਨੰਬਰ ਜੋੜਦਾ ਹੈ। ਕੁਲਪ੍ਰੀਤ ਦੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ। ਜਥੇਦਾਰ ਮਲਕੀਤ ਸਿੰਘ ਵੱਲੋਂ ਵੱਡੇ ਮਾਨ ਸਨਮਾਨ 5-500 ਦੇ ਦਿੱਤੇ ਜਾ ਰਹੇ ਨੇ। ਮੈਂ ਧੰਨਵਾਦੀ ਹਾਂ ਉਹਨਾਂ ਦੇ ਨਾਲ ਸਾਡੇ ਭਗਵੰਤ ਸਿੰਘ ਜੀ ਡਾਇਰੈਕਟਰ ਸਾਹਿਬ ਵੱਡੇ ਮਾਨ ਸਨਮਾਨ ਦਿੰਦੇ ਹੋਏ। ਆਓ ਕੁਲਪ੍ਰੀਤ ਦੀ ਕਬੱਡੀ ਪੈਂਦੀ ਖੇਡ ਮੈਦਾਨ ਦੇ ਅੰਦਰ। ਆਓ ਦੇਖਾਂਗੇ ਵੀ ਉਧਰਲੇ ਪਾਸੇ ਬਿੱਟੂ ਕੋਸ਼ਿਸ਼ ਕਰਦਾ ਹੈ, ਪਰ ਕੁਲਪ੍ਰੀਤ ਆਪਣੀ ਟੀਮ ਵਾਸਤੇ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਹਾਂਜੀ, ਚੂਨਾ ਪਾ ਦਿਓ ਜੀ, ਚੂਨਾ ਪਾ ਦਿਓ। ਇੱਕ ਮਿੰਟ, ਐਨ ਹੰਦਾਂ ਤੇ ਕਲੀ ਪਾ ਦਿੱਤੀ ਜਾਵੇ ਕਿਉਂਕਿ ਹਨੇਰਾ ਵੀ ਹੋ ਗਿਆ, ਮੈਚ ਵੀ ਤਗੜਾ ਚੱਲ ਰਿਹਾ, ਕਿਉਂਕਿ ਐਲਸੀਡੀਆਂ ਦਿੱਤੀਆਂ ਜਾਣੀਆਂ ਬੈਸਟ ਰੇਡਰ ਤੇ ਜਾਫੀ ਨੂੰ। ਜਸਵੀਰ ਸਿੰਘ ਜੀ ਬਿੱਟੂ ਸਾਹਿਬ ਮੈਦਾਨ ਦੇ ਅੰਦਰ ਨੇ, ਵਡਾਲਾ ਮਾਹੀ ਦੇ ਬਲਾਕ ਸੰਮਤੀ ਦੇ ਮੈਂਬਰ ਨੇ, ਉਹਨਾਂ ਦਾ ਵੀ ਤੇ ਇਧਰਲੇ ਪਾਸੇ ਖੇਡ ਮੈਦਾਨ ਦੇ ਅੰਦਰ ਜੋਤੀ ਕਬੱਡੀ ਪਾਉਂਦਾ ਹੋਇਆ। ਖੇਡਣੀ ਕਬੱਡੀ ਏ ਖੇਡਾਂ ਵਿੱਚੋਂ ਵੱਡੀ ਏ, ਕਿਹਨੇ ਤੇਰਾ ਰੱਖਿਆ ਈ ਨਾਂ, ਖੇਡਣੀ ਕਬੱਡੀ ਏ ਖੇਡਾਂ ਵਿੱਚੋਂ ਵੱਡੀ ਏ। ਉਧਰਲੇ ਪਾਸੇ ਸਲਾਮੋ ਸ਼ਾਮ 84 ਬਲਵਾ ਨੰਬਰ। ਬਈ ਪਿੱਛੇ ਹੋ ਜਾਓ ਤੁਸੀਂ, ਪਿੱਛੇ ਹੋ ਜਾਓ, ਕੋਈ ਨਹੀਂ, ਫੈਸਲਾ ਹੋ ਜਾਊ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਫੈਸਲਾ ਹੋ ਜਾਊਗਾ, ਪਿੱਛੇ ਹੋ ਜਾਓ ਮਿਹਰਬਾਨੀ ਕਰਕੇ। ਬਹੁਤ ਤਗੜਾ ਮੈਚ ਹੈ ਖੇਡ ਮੈਦਾਨ ਦੇ ਅੰਦਰ। ਔਰ ਇੱਕ ਵਾਰ ਫਿਰ ਮੁੱਖ ਸਟੇਜ ਤੇ ਪਵਨ ਕੁਮਾਰ ਟੀਨੂ ਜੀ ਪੁੱਜੇ ਹੋਏ, ਉਹਨਾਂ ਦਾ ਧੰਨਵਾਦ ਆ। ਮਲਕੀਤ ਸਿੰਘ ਜੀ ਜਥੇਦਾਰ ਸਾਹਿਬ, ਭਗਵੰਤ ਸਿੰਘ ਜੀ ਡਾਇਰੈਕਟਰ ਸਾਹਿਬ, ਕੀ ਬਾਤ ਹੈ। ਜਦੋਂ ਮੈਂ ਹਾਂਜੀ ਗਰੇਵਾਲ ਸਾਹਿਬ ਫੈਸਲਾ ਆਪੇ ਕਰ ਦੇਣਾ ਰੈਫਰੀ ਨੇ। ਇਹ ਜਦੋਂ ਤਗੜਾ ਮੈਚ ਹੋਵੇ ਤੇ ਰੌਲੇ ਪੈ ਹੀ ਜਾਂਦੇ ਆ। ਹਾਂਜੀ ਸ਼ਿੰਦਰ ਭਾਜੀ, ਸ਼ਿੰਦਰ ਭਾਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਵਧੀਆ ਫੈਸਲਾ। ਇਧਰਲੇ ਪਾਸੇ ਆਓ ਬੱਚੀ, ਬੱਚੀ ਦੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ, ਕਦੇ ਸੱਜੇ ਕਦੇ ਖੱਬੇ, ਚੱਲ ਵੀ ਜੱਗਿਆ ਨੌਜਵਾਨਾ। ਮੇਜਰ ਸਿੰਘ ਚੇਅਰਮੈਨ ਵੱਲੋਂ, ਮਲਕੀਤ ਸਿੰਘ ਵੱਲੋਂ ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ ਜੱਗੇ ਨੂੰ। ਗੁੱਟ ਫੜਦਾ ਕੈਂਚੀ ਲਾਉਂਦਾ, ਪਰ ਆਓ ਠੀਕ ਹੈ ਜੀ, ਬਹੁਤ ਵੱਡਾ ਜਿਹੜਾ ਹਾਂਜੀ 2100, 2100 ਕਹਿੰਦੇ ਵੀ ਸਲਾਮੂ ਕੋਲੋਂ ਜਿਸ ਖਿਡਾਰੀ ਨੇ ਨੰਬਰ ਲਿਆ ਜੋਤੀ ਨੇ, ਉਹਨੂੰ ਗਰੇਵਾਲ ਭਾਜੀ ਵੱਲੋਂ 2100। ਇਧਰਲੇ ਪਾਸੇ ਕਬੱਡੀ, ਆਹ ਮੁੰਨੇ ਦੀ ਤੀਸਰੀ ਰੇਡ ਹੈ, 1000 ਰੁਪਈਆ ਹੋਣਾ ਹੀ ਨੌਜਵਾਨੋ। ਉਧਰਲੇ ਪਾਸੇ ਚੰਨਾ, ਉਹ ਕਮਾਲ ਕਰਦਾ, ਦੂਸਰੇ ਪਾਸੇ ਮੁੰਨਾ ਕਹਿੰਦਾ ਪਿੱਛੇ ਹਟ ਜਾਓ, ਉਹ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਨੰਬਰ ਰੇਡਰ ਦਾ ਹੋ ਗਿਆ। ਪੰਜਾਬੀ ਬ੍ਰਦਰ ਸਪੋਰਟਸ ਕਲੱਬ ਵੱਲੋਂ 1000 ਹੁਣ ਮੁੰਨੇ ਨੂੰ ਦਿੱਤਾ ਜਾਊਗਾ। ਆਹ ਦੂਸਰੀ ਕਬੱਡੀ ਫੌਜੀ ਦੇ, ਦੂਸਰੀ ਕਬੱਡੀ ਫੌਜੀ ਦੀ ਪੈ ਚੁੱਕੀ ਹੈ। ਬੱਲੇ ਬੱਲੇ ਹੁੰਦੀ ਖੇਡ ਮੈਦਾਨ ਦੇ ਅੰਦਰ। ਹਰੀਪੁਰ ਤੋਂ ਗੁੱਡੂ ਜੀ ਕਹਿੰਦੇ ਵੀ ਜੱਗੇ ਨੂੰ 100 ਦਿੱਤਾ ਜਾਊਗਾ, ਜੱਗੇ ਨੂੰ। ਪੁੱਛਿਓ ਜਰਾ ਕਿਹਨੇ ਲਾਈ ਸਟਾਪ। ਠੀਕ ਹੈ ਜੀ, ਜੋਤੀ ਮੁੰਨਾ, ਮੁੰਨੇ ਨੂੰ ਦਿਓ, ਆ ਫੜੋ ਫਿਰ ਮੁੰਨੇ ਨੂੰ ਦਿਓ, ਆ ਫੜੋ ਗੁੱਡੂ ਦਿਓ ਮੈਂ ਤੇ ਗੱਫੇ। ਇਧਰਲੇ ਪਾਸੇ ਜੋਤੀ ਦੀ ਕਬੱਡੀ ਪੈ ਚੁੱਕੀ ਹੈ, ਚੱਲ ਵੀ ਚੰਨਿਆ। ਉਧਰਲੇ ਪਾਸੇ ਹੁਣ ਫਰਿਆਦ ਔਰ ਸਲਾਮੂ ਵੀ ਤਿਆਰ ਹੈ, ਪਰ ਇਧਰਲੇ ਪਾਸੇ ਚੰਨੇ ਨੇ ਫਿਰ ਕੋਸ਼ਿਸ਼ ਕੀਤੀ ਤੇ ਨੰਬਰ ਔਰ ਜੋਤੀ ਆਪਣੀ ਟੀਮ ਦੇ ਵਾਸਤੇ ਜੋੜਦਾ। ਹਾਂ ਹੈ 1000 ਦੀ ਕਬੱਡੀ ਨੌਜਵਾਨੋ, ਤੀਸਰੀ ਕਬੱਡੀ ਫੌਜੀ ਦੀ 1000 ਦੀ ਕਬੱਡੀ ਹੈ। ਪੰਜਾਬੀ ਬ੍ਰਦਰ ਸਪੋਰਟਸ ਕਲੱਬ ਵੱਲੋਂ 1000 ਇਸ ਜਫੇ ਤੇ। ਉਧਰਲੇ ਪਾਸੇ ਜੱਗੇ ਨੇ ਕੋਸ਼ਿਸ਼ ਕੀਤੀ ਹੈ, ਪਰ ਨੰਬਰ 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 ਉਹ ਰੇਡਰ ਦੇ ਖਾਤੇ ਜੁੜ ਗਿਆ ਹੈ। ਪੰਜਾਬੀ ਬ੍ਰਦਰ ਸਪੋਰਟਸ ਕਲੱਬ ਬੱਲੂ USA ਤੇ ਸਾਬੀ USA ਵੱਲੋਂ 1000 ਰੁਪਇਆ ਮੁੰਨੇ ਨੂੰ ਦਿੱਤਾ ਜਾਊ, 1000 ਰੁਪਇਆ ਫੌਜੀ ਨੂੰ ਦਿੱਤਾ ਜਾਊਗਾ। ਇਹ ਮਾਨ ਸਨਮਾਨ, ਇਹ ਪਿਆਰ ਜਿਹੜਾ ਇਹਨਾਂ ਖਿਡਾਰੀਆਂ ਵਾਸਤੇ। ਇਧਰਲੇ ਪਾਸੇ ਮੁੰਨੇ ਦੀ ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਪੈਂਦੀ ਹੋਈ, ਬੱਲੇ ਬੱਲੇ ਹੁੰਦੀ ਹੋਈ। ਉਧਰਲੇ ਪਾਸੇ ਫਰਿਆਦ ਕਰਦਾ ਕੋਸ਼ਿਸ਼ ਖੇਡ ਮੈਦਾਨ ਦੇ ਅੰਦਰ, ਪਰ ਆਓ ਦੇਖਿਆ ਵੀ ਨੰਬਰ ਜਾਫੀ ਦਾ, ਨੰਬਰ ਬਡਾਲੇ ਮਾਹੀ ਦੀ ਟੀਮ ਦੇ ਖਾਤੇ ਦੇ ਵਿੱਚ ਜੁੜ ਗਿਆ। ਫਰਿਆਦ, ਫਰਿਆਦ ਨਾਮ ਹੈ ਜੀ ਦਾ, ਫਰਿਆਦ ਸ਼ਕਰਪੁਰੀਆ। ਬਹੁਤ ਸੋਹਣਾ ਮੈਦਾਨ ਦੇ ਅੰਦਰ ਜੋੜ ਦਿੱਤਾ ਇਸ ਨੌਜਵਾਨ ਗੱਭਰੂ ਨੇ। ਸਾਡਾ ਵੀਰ ਭਗਵੰਤ ਦੌਲਤਪੁਰੀਆ ਤੇ ਮਲਕੀਤ ਸਿੰਘ ਦੌਲਤਪੁਰ ਬਹੁਤ ਮਾਣ ਦਿੰਦੇ, ਮੈਂ ਧੰਨਵਾਦੀ ਇਹਨਾਂ ਦਾ। ਉਧਰਲੇ ਪਾਸੇ ਫਿਰ ਕੋਸ਼ਿਸ਼ ਕੀਤੀ ਆ, ਪਰ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਕਿ ਗੱਲ ਦੌਲਤਪੁਰ ਦੇ ਯਾਰ ਭਗਵੰਤ ਸਿੰਘ ਦੀ ਕਰੀਏ, ਜਿਹੜਾ ਤੋਂ ਨੋਟ ਭਰਾਮਦਾ ਏ ਔਰ ਪੱਗ ਬੰਨ੍ਹਦਾ ਸੋਹਣੀ ਠੋਕ ਕੇ ਯਾਰੋ ਦਰਸ਼ਕਾਂ ਵਿੱਚ ਖੜਾ ਵੱਖਰਾ ਨਜ਼ਰ ਆਉਂਦਾ। ਅੱਖਾਂ ਤੇ ਕਾਲੇ ਰੰਗ ਦੀ ਐਨਕ ਲਾ ਕੇ ਮੁੱਛਾਂ ਨੂੰ ਵੱਟ ਯਾਰੋ ਚੜਾਉਂਦਾ ਏ। ਭਗਵੰਤ ਦੌਲਤ ਸੋਨੇ ਹੋਠੀ ਨਾਲ ਯਾਰੀ ਪੱਕੀ, ਤਾਂ ਹੀ ਖਿਡਾਰੀਆਂ ਤੇ ਨੋਟ ਭਰਾਉਂਦਾ ਏ। ਕਿ ਭਗਵੰਤ ਡਾਇਰੈਕਟਰ ਕਹਿੰਦਾ ਜੇ ਮਲਕੀਤ ਮੀਤਾ, ਜਗਜੀਤ ਜੀਤਾ ਤੇ ਸੁਖਜੀਤ ਬੈਂਸ ਨਾਲ ਹੋਣ ਤੇ ਮੈਚ ਦੇਖਣ ਦਾ ਆਨੰਦ ਬਹੁਤ ਆਉਂਦਾ ਏ। ਆਹ ਫਰਿਆਦ ਕਰਦਾ ਕੋਸ਼ਿਸ਼ ਖੇਡ ਮੈਦਾਨ ਦੇ ਅੰਦਰ ਸ਼ੱਕਰਪੁਰੀਆ, ਬੱਲੇ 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 ਬੱਲੇ, ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੇ, ਤਾੜੀਆਂ ਮਾਰ ਦਿਓ। ਇਹ ਹੈ ਫਰਿਆਦ ਸ਼ੱਕਰਪੁਰੀਆ ਖੇਡ ਮੈਦਾਨ ਦੇ ਅੰਦਰ ਮੀਰੀ ਪੀਰੀ ਕਬੱਡੀ ਕਲੱਬ ਵੱਲੋਂ ਖੇਡਣ ਵਾਲਾ ਖਿਡਾਰੀ, ਮਾਲਵੇ ਦੀ ਕਹਿੰਦੇ ਵੀ ਅਨੇਕਾਂ ਮੋਟਰਸਾਈਕਲ ਜਿੱਤਣ ਵਾਲਾ, ਨੁਕਰੇ ਘੋੜੇ ਜਿੱਤਣ ਵਾਲਾ ਖਿਡਾਰੀ ਹੈ ਫਰਿਆਦ ਸ਼ੱਕਰਪੁਰੀਆ। ਲੈ ਜਫਾ ਆਪਣੀ ਟੀਮ ਵਾਸਤੇ ਨੰਬਰ ਜੋੜਦਾ ਹੋਇਆ। ਹਾਂਜੀ, ਥੋੜਾ ਬਾਹਰ ਹੋ ਜਾਓ, ਆਪਾਂ ਗਰਾਊਂਡ ਨੂੰ ਥੋੜਾ ਕਲੀਅਰ ਕਰੀਏ, ਗਰਾਊਂਡ ਨੂੰ ਥੋੜਾ ਕਲੀਅਰ ਕਰ ਦਿਓ ਮਿਹਰਬਾਨੀ ਕਰਕੇ। ਮੈਂ ਧੰਨਵਾਦੀ ਆ ਵੀ ਗਰਾਊਂਡ ਨੂੰ ਆਪਾਂ ਥੋੜਾ ਜਿਹਾ ਕਲੀਅਰ ਕਰ ਦਈਏ। ਬਹੁਤ ਤਗੜਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਅੰਦਰ ਦੋਨਾਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ। ਕਰਮਦੀਨ ਫੌਜੀ ਆਪਣੀ ਟੀਮ ਵਾਸਤੇ ਨੰਬਰ ਜੋੜਦਾ ਹੋਇਆ। ਚੱਲ ਵੀ ਫਰਿਆਦ, ਲਾ ਜੱਫਾ ਨੌਜਵਾਨਾ। ਕਿ ਸਰੀਰ ਗੁੰਦਮਾ ਸ਼ੇਰ ਵਾਂਗ ਬੜਕ ਜੇ ਦੀ, ਨਿੱਤ ਧੁੰਮਾਂ ਮੈਦਾਨਾਂ ਵਿੱਚ ਪਾਈ ਜਾਂਦਾ, ਸਿੱਧਾ ਖੜ ਕੇ ਅੱਗੇ ਹੋ ਜਾਂਦਾ ਰੇਡਰਾਂ ਦੇ, ਬੱਲੇ ਬੱਲੇ ਗਰਾਊਂਡਾਂ ਵਿੱਚ ਕਰਾਈ ਜਾਂਦਾ। ਬਾਜ ਵਾਂਗਰਾਂ ਜਿਹਦੀ ਹੈ ਦਿੱਖ ਲੋਕੋ, ਜੱਫੇ ਤੇ ਜੱਫਾ ਲਾ ਕੇ ਦਹਿਸ਼ਤ ਮਚਾਈ ਜਾਂਦਾ। ਆਲਮਗੀਰ ਦੇਖ ਫਰਿਆਦ ਸ਼ਕਰਪੁਰ ਦਾ ਕਿ ਘੋੜੇ ਨੁਕਰੇ ਜਿੱਤ ਕੇ ਘਰ ਨੂੰ ਲਈ ਆਉਂਦਾ। ਇਹ ਹੈ ਫਰਿਆਦ ਸ਼ਕਰਪੁਰੀਆ ਖੇਡ ਮੈਦਾਨ ਦੇ ਅੰਦਰ ਜੱਫਾ ਲਾਉਂਦਾ ਹੋਇਆ। ਉਧਰ ਪਾਸੇ ਫੌਜੀ ਜੱਗਾ, ਮੁਕਾਬਲਾ ਹੋ ਗਿਆ ਖੇਡ ਮੈਦਾਨ ਦੇ ਅੰਦਰ। ਸੌਂ ਜਾ ਪੁੱਤਰਾ ਸੌਂ ਜਾ, ਸਿੰਘਾਂ ਦੇ ਹੱਥ ਬੜੇ ਭਾਰੀ ਨੇ, ਮਰਨੋਂ ਮੂਲ ਨਾ ਡਰਦੇ ਜਿਹੜੇ ਅੱਤ ਦੇ ਸ਼ਿਕਾਰੀ ਨੇ। ਆਓ ਫੌਜੀ ਸ਼ਾਮ 84 ਵਾਲਾ ਕਹਿੰਦੇ ਵੀ ਬਹੁਤ ਤਗੜਾ ਖਿਡਾਰੀ, ਕਦੇ ਕੈਨੇਡਾ, ਕਦੇ ਨਿਊਜ਼ੀਲੈਂਡ, ਕਦੇ ਯੂਰਪ, ਕਦੇ ਦੁਬਈ ਖੇਡਦਾ ਆ ਨੌਜਵਾਨ। ਰਾਮੂ ਵੀ ਐਸੇ ਤਰ੍ਹਾਂ ਕੈਨੇਡਾ ਖੇਡਦਾ, ਇੰਗਲੈਂਡ ਖੇਡਦਾ ਨੌਜਵਾਨ, ਕਦੇ ਯੂਰਪ ਤੇ ਕਦੇ ਅਮਰੀਕਾ ਤੇ ਕਦੇ ਕੈਨੇਡਾ ਦੇ ਵਿੱਚ ਗੱਲ ਹੁੰਦੀ। ਜਥੇਦਾਰ ਮਲਕੀਤ ਸਿੰਘ ਹੁਣੀ ਵੱਡਾ ਮਾਣ ਸਨਮਾਨ ਪਿਆਰ ਦਿੰਦੇ ਤੇ ਇਧਰਲੇ ਪਾਸੇ ਫਰਿਆਦ।
ਪਾਲ ਸਿੰਘ ਜੀ, ਇਹ ਚੌਥਾ ਜੱਫਾ ਲੱਗਾ ਲਗਾਤਾਰ। ਤਾੜੀਆਂ ਮਾਰੋ ਪੰਜਾਬੀ ਵੀਰੋ, ਚਾਰ ਜੱਫੇ ਲਗਾਤਾਰ ਲਾਉਣੇ ਬਹੁਤ ਵੱਡੀ ਗੱਲ ਹੁੰਦੀ ਹੈ। ਅਮਰੀਕਾ ਦੀ ਧਰਤੀ ਤੇ ਸਲਾਮੂ ਨੇ ਚਾਰ ਜੱਫੇ ਲਾਏ ਨੌਜਵਾਨੋ, ਇਹ ਵੀ ਇੱਕ ਰਿਕਾਰਡ ਬਣ ਗਿਆ। ਸੋ ਰਿਕਾਰਡ ਬਣ ਜਾਂਦੇ ਪਰ ਕਿ ਫਰਿਆਦ ਨੇ ਚਾਰ ਜੱਫੇ ਲਾ ਦਿੱਤੇ, ਅਰੇ ਅੱਧਾ ਮੈਚ ਬਾਕੀ ਹੈ। ਹਾਂਜੀ ਬੱਚੀ, ਇਧਰਲੇ ਪਾਸੇ ਜੋਤੀ, ਜੋਤੀ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਅੰਦਰ। ਚੰਨਾ ਉਧਰਲੇ ਪਾਸੇ ਮਨਪ੍ਰੀਤ, ਫਰਿਆਦ ਤੇ ਫਿਰ ਸਲਾਮ ਨਹੀਂ ਹੋ ਰਹੀ ਸਾ ਨੌਜਵਾਨ। ਆਓ ਪੰਜਵਾਂ ਜੱਫਾ ਕੋਸ਼ਿਸ਼ ਕੀਤੀ ਹੋਈ ਨੌਜਵਾਨੋ। ਮਲਕੀਤ ਸਿੰਘ ਜੀ, ਹੁਣ ਤੇ 500 ਬਣਦਾ ਤੁਹਾਡੇ ਵੱਲੋਂ ਇਸ ਖਿਡਾਰੀ ਦਾ, ਕਿਉਂਕਿ ਪੰਜਵਾਂ ਜੱਫਾ ਲਾ ਦਿੱਤਾ ਨੌਜਵਾਨ ਨੇ, ਪੰਜ ਜੱਫੇ ਲਗਾਤਾਰ। ਤੇ ਮੈਨੂੰ ਲੱਗਦਾ LCD ਵੀ ਇੱਧਰ ਹੀ ਜਾਣੀ ਹੈ। ਹਾਂਜੀ, LCD ਵੀ ਮੈਨੂੰ ਲੱਗਦਾ ਵੀ ਫਰਿਆਦ ਵਾਲੇ ਪਾਸੇ ਜਾਣੀ ਆ। ਹੁਣ ਰੇਡਰਾਂ ਦੇ ਵਿੱਚ ਦੇਖਦੇ ਨੇ ਮੁੰਨਾ ਬਾਜੀ ਮਾਰਦਾ ਜਾਂ ਫੌਜੀ, ਇਹ ਸਮਾਂ ਦੱਸੇਗਾ। ਆਓ ਫੌਜੀ ਸ਼ਾਮ 84 ਆਪਣੀ ਟੀਮ ਵਾਸਤੇ ਨੰਬਰ ਜੋੜਦਾ ਹੋਇਆ, ਬਹੁਤ ਸ਼ਾਨਦਾਰ। ਆਓ ਜੀ ਦਮਨ ਭਾਜੀ, ਠੀਕ ਹੈ ਜੀ, ਠੀਕ ਹੈ, ਬਹੁਤ ਸੋਹਣਾ ਮੈਚ। ਹਾਂਜੀ, ਪੰਜਾਬੀ ਬ੍ਰਦਰ ਸਪੋਰਟਸ ਕਲੱਬ ਵੱਲੋਂ 1000 ਰੁਪਇਆ ਮੁੰਨੇ ਵਾਸਤੇ ਪਹੁੰਚਿਆ, 1000 ਰੁਪਇਆ ਕਰਮਦੀਨ ਫੌਜੀ ਵਾਸਤੇ ਆ।
ਮਿਹਰਬਾਨੀ ਜੀ, 500 ਰੁਪਇਆ ਰੈਫਰੀ ਦੋਨਾਂ ਦਾ।
ਹਾਂਜੀ, ਬਹੁਤ ਵੱਡਾ ਮਾਨ ਸਨਮਾਨ ਪੰਜਾਬੀ ਬ੍ਰਦਰ ਕਲੱਬ ਵੱਲੋਂ ਮਾਂ ਬੋਲੀ ਪੰਜਾਬੀ ਦੇ ਬੋਲਾਂ ਦਾ ਪੁੱਜਿਆ। ਉੱਥੇ ਫੌਜੀ ਦਾ 1000 ਤੇ ਮੁੰਨੇ ਦਾ 1000 ਰੁਪਇਆ। ਹਾਂਜੀ, ਘੁੰਮਣ ਸਾਹਿਬ ਆ ਫੜਿਓ ਇੱਕ 1000 ਰੁਪਇਆ, ਇੱਕ ਮੁੰਨੇ ਨੂੰ ਦੇ ਦਿਓ ਤੇ ਇੱਕ ਜਿਹੜਾ ਨੂੰ 1000 ਦੇ ਦਿਓ। ਤੇ ਮਾਂ ਬੋਲੀ ਪੰਜਾਬੀ ਦੇ ਬੋਲਾਂ ਦਾ ਵੀ ਬਹੁਤ ਵੱਡਾ ਮਾਣ ਹੈ, ਬਹੁਤ ਬਹੁਤ ਧੰਨਵਾਦ। ਹਾਂਜੀ, ਫੌਜੀ ਨੇ 7 ਕਬੱਡੀਆਂ ਪਾਈਆਂ ਤੇ ਕੋਈ ਜੱਫਾ ਨਹੀਂ ਲੱਗਿਆ ਤੇ ਫਰਿਆਦ ਨੇ ਲਗਾਤਾਰ 5 ਜੱਫੇ ਲਾਏ। ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਫਰਿਆਦ ਸ਼ਕਰਪੁਰ ਤੇ ਬੈਸਟ ਰੇਡਰ ਕਰਮਦੀਨ ਫੌਜੀ ਸ਼ਾਮ 84 ਪੰਜਾਬੀ ਬ੍ਰਦਰ ਸਪੋਰਟਸ ਕਲੱਬ ਵੱਲੋਂ ਬਹੁਤ ਵੱਡਾ ਮਾਨ, 1000 ਰੁਪਿਆ ਫੌਜੀ ਨੂੰ, 1000 ਰੁਪਿਆ ਮੁੰਨੇ ਨੂੰ, 500 ਪਾਲ ਸਿੰਘ ਵਾਸਤੇ, 500 ਤਜਿੰਦਰ ਸਿੰਘ ਕਾਲਕਟ ਵਾਸਤੇ ਤੇ ਆਲਮਗੀਰ ਵਾਸਤੇ ਵੀ 500 ਦਿੱਤਾ ਗਿਆ। ਪੰਜਾਬੀ ਬ੍ਰਦਰ ਸਪੋਰਟਸ ਕਲੱਬ ਦੇ ਸਰਪ੍ਰਸਤ ਬਲਜੀਤ ਸਿੰਘ ਸਾਡੇ ਸਤਿਕਾਰਯੋਗ ਸਾਬੀ ਤੇ ਬਲਜਿੰਦਰ ਸਿੰਘ ਬੱਲੂ ਜੀ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਮੁੰਨਾ ਵੀ ਮੇਰੇ ਕੋਲੋਂ 1000।